ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਰਾੜਾ ਸਾਹਿਬ ਦੀ ਪਾਵਨ ਧਰਤੀ ਉੱਤੇ ਇਥੋਂ ਦੇ ਮੌਜੂਦਾ ਮੁਖੀ ਬਾਬਾ ਬਲਜਿੰਦਰ ਸਿੰਘ ਜੀ, ਜੋ ਪਰਸੋਂ ਆਪਣੇ ਸਰੀਰ ਦਾ ਪਰਿਤਿਆਗ ਕਰ ਗਏ, ਉਹਨਾਂ ਦੇ ਅੰਤਮ ਸੰਸਕਾਰ ਤੇ ਪਹੁੰਚੇ ਹਾਂ। ਹਜ਼ਾਰਾਂ ਲੱਖਾਂ ਸੰਗਤਾਂ ਇਸ ਮੌਕੇ ਤੇ ਨਤਮਸਤਕ ਹੋ ਰਹੀਆਂ ਹਨ। ਬਹੁਤ ਦਫਾ ਮੈਂ ਬਾਬਾ ਜੀ ਦੇ ਦਰਸ਼ਨ ਕੀਤੇ ਹਨ, ਬਚਪਨ ਤੋਂ ਹੀ ਕੀਤੇ ਹਨ। ਜਿਸ ਵੇਲੇ ਅੱਜ ਤੋਂ ਇਕੱਤੀ ਸਾਲ ਪਹਿਲਾਂ ਮੈਂ ਅੰਮ੍ਰਿਤ ਛਕਿਆ ਸੀ ਤੇ ਰਾੜਾ ਸਾਹਿਬ ਦੀ ਧਰਤੀ ਤੇ ਛਕਿਆ ਸੀ। ਸਾਹਮਣੇ ਉੱਪਰਲੇ ਪਾਸੇ ਗੈਲਰੀ ਦੇ ਵਿੱਚ ਅੰਮ੍ਰਿਤ ਸੰਚਾਰ ਹੋਇਆ ਸੀ ਤੇ ਅੰਮ੍ਰਿਤ ਸੰਚਾਰ ਵਾਲੇ ਪੰਜ ਪਿਆਰਿਆਂ ਦੇ ਵਿੱਚ ਉਸ ਵੇਲੇ ਪੰਜ ਪਿਆਰਿਆਂ ਦੇ ਵਿੱਚ ਮੁਖੀ ਬਾਬਾ ਬਲਜਿੰਦਰ ਸਿੰਘ ਜੀ ਸਨ। ਅੱਜ ਤੋਂ ਇਕੱਤੀ ਸਾਲ ਪਹਿਲਾਂ ਬਾਬਾ ਬਲਜਿੰਦਰ ਸਿੰਘ ਹੋਣਾਂ ਦੇ ਹੱਥੋਂ ਮੈਂ ਅੰਮ੍ਰਿਤ ਦੀ ਦਾਤ ਲਈ ਸੀ। ਸੋ ਬੜੇ ਵਿਦਵਾਨ ਸਨ, ਬੜੇ ਜੀਵਨ ਵਾਲੇ ਸਨ। ਬੜੇ ਲੋਕ ਵਿਦਵਾਨ ਹੁੰਦੇ ਐ ਪਰ ਜੀਵਨ ਨਹੀਂ ਹੁੰਦਾ। ਬਾਬਾ ਬਲਜਿੰਦਰ ਸਿੰਘ ਜੀ ਬੇਦਾਗ ਸਨ। ਬੜੇ ਸੱਜਣ ਕਈ ਕਹਿੰਦੇ ਸੀ ਗੱਲਬਾਤ ਘੱਟ ਕਰਦੇ ਐ, ਜਾਈਏ ਕਈ ਵਾਰੀ ਆਪਣੀ ਮਸਤੀ 'ਚ ਰਹਿੰਦੇ ਐ, ਪਰ ਸਿੱਧਾ ਸਿੱਧੀ ਗੱਲ ਤੇ ਇਹ ਹੈ ਕਿ ਉਹਨਾਂ ਕੋਲ ਫਾਲਤੂ ਦਾ ਸਮਾਂ ਨਹੀਂ ਸੀ, ਉਹਨਾਂ ਕੋਲੇ ਵਾਧੂ ਦਾ ਟਾਈਮ ਨਹੀਂ ਸੀ। ਉਹ ਗੱਲ ਕਰਦੇ ਸੀ ਜਿਹੜੀ ਜ਼ਰੂਰੀ ਗੱਲ ਹੋਵੇ, ਕੰਮ ਦੀ ਗੱਲ ਹੋਵੇ। ਵੈਰੀ ਇੰਟੈਲੀਜੈਂਟ ਮਾਈਂਡ ਸੀ ਉਹਨਾਂ ਦਾ। ਚੁਤਾਲੀ ਪੰਤਾਲੀ ਸਾਲ ਇਸ ਸਥਾਨ ਤੇ ਰਹਿ ਕੇ ਸੇਵਾ ਕੀਤੀ। ਪੈਂਤੀ ਸਾਲ ਮੁੱਖ ਕੀਰਤਨੀਏ ਦੇ ਰੂਪ ਵਿੱਚ ਸੇਵਾ ਕੀਤੀ। ਦਸ ਸਾਲ ਰਾੜਾ ਸਾਹਿਬ ਦੇ ਮੁਖੀ ਹੋਣ ਦੇ ਕਰਕੇ ਸੇਵਾ ਕੀਤੀ। ਬੜਾ ਲੰਮਾ ਸਮਾਂ ਹੁੰਦਾ ਹੈ। ਇਸ ਸਮੇਂ ਦੇ ਵਿੱਚ ਵੱਡਿਆਂ ਮਹਾਂਪੁਰਖਾਂ ਨਾਲ ਰਹਿਣ ਕਰਕੇ ਜ਼ਿੰਦਗੀ ਦੇ ਬੜੇ ਤਜਰਬੇ ਸਨ, ਬਹੁਤ ਐਕਸਪੀਰੀਅੰਸ ਸੀ, ਦੇਸ਼ ਵਿਦੇਸ਼ ਘੁੰਮੇ ਸਨ, ਬੜਾ ਤਜਰਬਾ ਸੀ, ਪੜ੍ਹੇ ਲਿਖੇ ਵੀ ਬਹੁਤ ਸੀ, ਆਪਾਂ ਸਾਰੇ ਜਾਣਦੇ ਹਾਂ। ਜਿਹੜਾ ਉਹਨਾਂ ਨੇ ਅਜੋਕੀ ਪੀੜ੍ਹੀ ਵਾਸਤੇ, ਹੁਣ ਦੇ ਵਿਦਵਾਨਾਂ ਵਾਸਤੇ ਕੰਮ ਕੀਤਾ ਹੈ। ਪਹਿਲਾਂ ਇਕੱਲੇ ਕਰਦੇ ਰਹੇ, ਹੁਣ ਤੇ ਟੀਮ ਬਣ ਗਈ, ਪਰ ਕੱਲਿਆਂ ਨੇ ਕੰਪਿਊਟਰ ਤੇ ਕਈ ਕਈ ਘੰਟੇ ਲਾ ਕੇ ਈਸ਼ਰ ਮਾਈਕਰੋ ਮੀਡੀਆ ਐਪ ਬਣਾਈ, ਉਹਦਾ ਸਾਰੇ ਹੀ ਵਿਦਵਾਨ ਲਾਹਾ ਲੈਂਦੇ ਹਨ। ਸੋ ਇਹ ਜਿਹੜੀ ਦੇਣ ਹੈ ਬਾਬਾ ਬਲਜਿੰਦਰ ਸਿੰਘ ਜੀ ਦੀ, ਭੁਲਾਈ ਨਹੀਂ ਜਾ ਸਕਦੀ। ਸੋ ਮਹਾਨ ਸੇਵਾ ਕੀਤੀ, ਹਜ਼ਾਰਾਂ ਲੱਖਾਂ ਸੰਗਤਾਂ ਨੂੰ ਅੰਮ੍ਰਿਤ ਛਕਾਇਆ, ਗੁਰੂ ਘਰ ਨਾਲ ਜੋੜਿਆ। ਤੇ ਜਿਹੜੀ ਮੈਂ ਗੱਲ ਕੀਤੀ ਹੈ ਕਿ ਬੇਦਾਗ ਆਪਣਾ ਜੀਵਨ ਰੱਖਿਆ, ਇਹ ਰਾੜਾ ਸਾਹਿਬ ਦੇ ਸਾਰੇ ਸੰਗੀ ਇੱਥੇ ਰਹਿਣ ਵਾਲੇ ਸਾਰੇ ਜਾਣਦੇ ਐ ਕਿ ਉਹਨਾਂ ਦਾ ਜੀਵਨ ਬੇਦਾਗ ਸੀ। ਨਿੱਕਿਆਂ ਹੁੰਦਿਆਂ ਮੈਂ ਤੀਹ ਸਾਲ ਪਹਿਲਾਂ ਸਿੱਧਸਰ ਭੀਖੀ ਰਿਹਾ ਜਦੋਂ, ਉਦੋਂ ਦੁਪਹਿਰ ਵੇਲੇ ਆ ਹੀ ਜਾਈਦਾ ਸੀ ਰਾੜਾ ਸਾਹਿਬ ਵਿੱਚ, ਇੱਥੇ ਨਮਸਕਾਰ ਕਰਨੀ, ਸੇਵਾ ਕਰਦੇ ਫਿਰਦੇ ਰਹਿੰਦੇ ਸੀ ਨਿੱਕੇ ਨਿੱਕੇ ਹੁੰਦੇ। ਉਹ ਸਮਾਂ ਯਾਦ ਹੈ। ਤੇ ਜਦੋਂ ਪਰਸੋਂ ਇਹ ਸੁਣਿਆ, ਇੰਨਾ ਦੁੱਖ ਹੋਇਆ, ਤਿੰਨ ਚਾਰ ਵਾਰ ਮੈਂ ਉੱਚੀ ਉੱਚੀ ਰੋਇਆ ਸੁਣ ਕੇ, ਇੰਨਾ ਮੈਨੂੰ ਦੁੱਖ ਲੱਗਿਆ ਮਨ ਨੂੰ। ਜਿਵੇਂ ਇੱਕ ਆਂਦਰਾਂ ਦੀ ਖਿੱਚ ਹੁੰਦੀ ਹੈ ਨਾ, ਜਿਵੇਂ ਕੋਈ ਘਰ ਦਾ ਮੈਂਬਰ ਚਲਿਆ ਜਾਵੇ, ਐ ਤਕਲੀਫ ਹੋਈ ਮਨ ਨੂੰ। ਸੋ ਕਿਉਂਕਿ ਜਦੋਂ ਵੀ ਕਿਤੇ ਮਿਲਦੇ ਸੀ, ਜਦੋਂ ਮਹਾਂਪੁਰਖ ਬਾਬਾ ਤੇਜਾ ਸਿੰਘ ਜੀ ਨੇ ਸਰੀਰ ਛੱਡਿਆ, ਮੈਂ ਉਦੋਂ ਵੀ ਦਰਸ਼ਨ ਕਰਨ ਆਇਆ। ਦਸਤਾਰਬੰਦੀ ਤੋਂ ਬਾਅਦ ਮੈਂ ਦਸਤਾਰ ਲੈ ਕੇ ਆਇਆ। ਇੱਕ ਵਾਰ ਅਮਰੀਕਾ ਵਿੱਚ ਅਸੀਂ ਇਕੱਠੇ ਜਹਾਜ਼ ਵਿੱਚ ਸਫ਼ਰ ਕੀਤਾ, ਬੜਾ ਲੰਬਾ ਸਫ਼ਰ ਸੀ ਤੇ ਬਾਬਾ ਜੀ ਮੇਰੇ ਨਾਲ ਹੀ ਬੈਠੇ ਸੀ, ਅਸੀਂ ਨੇੜੇ ਨੇੜੇ ਬੈਠੇ ਸੀ ਤੇ ਬੜਾ ਲੰਬਾ ਸਫ਼ਰ, ਕਾਫੀ ਉਦੋਂ ਮੇਰੇ ਨਾਲ ਇਹਨਾਂ ਦੀਆਂ ਵਿਚਾਰਾਂ ਹੋਈਆਂ। ਸੋ ਉੱਚੇ ਸੁੱਚੇ ਜੀਵਨ ਵਾਲੇ ਸਨ ਤੇ ਦੁੱਖ ਸਾਰਿਆਂ ਨੂੰ ਭਾਵੇਂ ਹੈ, ਪਰ ਅੱਜ ਉਹਨਾਂ ਦਾ ਦਿਲ ਪੁੱਛਿਆ ਜਾਣੀਏ ਜਿਹੜੇ ਉਹਨਾਂ ਦੇ ਨੇੜੇ ਸਨ, ਜਿਹੜੇ ਸੰਗਤ ਕਰਦੇ ਹੁੰਦੇ ਐ। ਸਾਨੂੰ ਯਾਦ ਹੈ ਜਦੋਂ ਅਸੀਂ ਨੜਿਨਵੇਂ ਦੇ ਵਿੱਚ ਸਤਾਈ ਸਾਲ ਪਹਿਲਾਂ ਮਹਾਂਪੁਰਖਾਂ ਦਾ ਸਰੀਰ ਵੇਖਿਆ, ਉਹਨਾਂ ਨੂੰ ਜਦੋਂ ਤੁਰਦਿਆਂ ਫਿਰਦਿਆਂ ਹੱਸਦਿਆਂ ਖੇਡਦਿਆਂ ਵੇਖਦੇ ਸੀ। ਪਰ ਇੱਕ ਦਿਨ ਉਹ ਵੀ ਆਇਆ ਜਦੋਂ ਐਂਬੂਲੈਂਸ ਦੇ ਵਿੱਚ ਉਹਨਾਂ ਦਾ ਸਰੀਰ ਲੈ ਕੇ ਆਏ।
ਉਹ ਸਮਾਂ, ਉਹ ਸੀਨ, ਉਹ ਨਕਸ਼ਾ ਨਾ ਸਾਰੀ ਜ਼ਿੰਦਗੀ ਭੁੱਲਿਆ ਹੈ ਤੇ ਜਿੰਨਾ ਚਿਰ ਸਾਹ ਰਹਿਣਗੇ ਉਹ ਦਿਨ ਨਹੀਂ ਭੁੱਲ ਸਕਦੇ। ਉਹ ਚੌਦਾਂ ਜੂਨ ਦਾ ਦਿਨ ਸੀ ਜਿਹੜਾ। ਸੋ ਜਿਹੜਾ ਨੇੜੇ ਹੁੰਦਾ ਹੈ, ਜਿਹੜਾ ਕਲੋਜ਼ ਹੁੰਦਾ ਹੈ, ਇਹ ਉਹੀ ਜਾਣਦਾ। ਲਾਗੀ ਹੋਏ ਸੋ ਜਾਣੈ ਪੀਰ, RAM ਭਗਤ ਅਣੀਆਲੇ ਤੀਰ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਕਿੱਥੇ ਤੈਂਡੇ ਮਾਪਿਆਂ ਜਿੰਨੀ ਤੂੰ ਜਣਿਓ ਹੈ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣੀ ਹੈ। ਸੋ ਮਾਪੇ ਕਿੱਧਰ ਚਲੇ ਗਏ? ਜੇ ਮਾਤਾ ਪਿਤਾ ਜਿਉਂਦੇ ਨੇ, ਦਾਦਾ ਦਾਦੀ ਕਿੱਧਰ ਚਲੇ ਗਏ? ਬਸ ਇੱਕੋ ਹੀ ਸ਼ਬਦ ਮਨ ਨੂੰ ਧਰਵਾਸ ਦੇਵੇਗਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਨਹੀਂ ਤੇ ਮਨ ਨੂੰ ਟੇਕ ਨਹੀਂ ਆਉਣੀ, ਮਨ ਵਾਰ-ਵਾਰ ਤੜਫਦਾ ਰਹੇਗਾ, ਵਿਲਕਦਾ ਰਹੇਗਾ। ਤੇ ਇਹਨੂੰ ਟਿਕਾਉਣ ਦਾ ਇੱਕੋ ਹੀ ਤਰੀਕਾ ਹੈ ਪਾਤਸ਼ਾਹ ਨੇ ਜਿਹੜਾ ਕਿ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜਿੰਨਾ ਇਸ ਪੰਕਤੀ ਨੂੰ ਆਪਣੇ ਹਿਰਦੇ ਵਿੱਚ ਵਸਾ ਲਾਂਗੇ, ਓਨਾ ਹੀ ਸਾਡਾ ਮਨ ਸ਼ਾਂਤ ਤੇ ਸੁਖੀ ਹੋਏਗਾ। ਸੋ ਇਸ ਕਰਕੇ ਇਹ ਗੁਰੂ ਸਾਹਿਬ ਦੇ ਬਚਨਾਂ ਨਾਲ ਹੀ ਮਨ ਨੂੰ ਸ਼ਾਂਤੀ ਆਉਣੀ ਹੈ। ਬੜਾ ਵੱਡਾ ਦੁੱਖ ਹੈ ਇਹੋ ਜਿਹੇ ਸਮੇਂ ਤੇ, ਇਸ ਮੌਕੇ ਤੇ, ਪਰ ਪ੍ਰਬੰਧਕ ਜਿਹੜੇ ਇੱਥੋਂ ਦੇ ਹਨ, ਟਰਸਟੀ ਮੈਂਬਰ, ਇੱਥੋਂ ਦੇ ਸੇਵਾਦਾਰ ਵਧਾਈ ਦੇ ਪਾਤਰ ਇਸ ਕਰਕੇ ਨੇ, ਇਹਨਾਂ ਨੇ ਇੱਥੋਂ ਦੀ ਮਰਿਆਦਾ ਵਿੱਚ ਫਰਕ ਨਹੀਂ ਪੈਣ ਦਿੱਤਾ। ਪਰਸੋਂ ਵੀ ਸਾਰਾ ਦਿਨ ਕੀਰਤਨ ਹੋਇਆ, ਫਿਰ ਪਰਸੋਂ ਰੈਣ ਸਬਾਈ ਵੀ ਇਹਨਾਂ ਨੇ ਉਵੇਂ ਹੀ ਸਾਰਾ ਪ੍ਰੋਗਰਾਮ ਕੀਤਾ। ਕੱਲ ਸਵੇਰੇ ਅੰਮ੍ਰਿਤ ਸੰਚਾਰ ਵੀ ਜਿਵੇਂ ਹੁੰਦਾ ਹੈ ਉਵੇਂ ਹੀ ਕੀਤਾ ਤੇ ਕੱਲ ਦਾ ਸਾਰਾ ਦਿਨ ਪ੍ਰੋਗਰਾਮ ਕਰਕੇ ਸ਼ਾਮ ਨੂੰ ਸਮਾਪਤੀ ਕੀਤੀ। ਇਹ ਜਿਹੜੀ ਮਰਿਆਦਾ ਹੈ ਅੰਮ੍ਰਿਤ ਸੰਚਾਰ ਦੀ, ਪਰਪਾਟੀ ਜਿਹੜੀ ਜਿਸ ਕਰਕੇ ਇਹ ਅਸਥਾਨ ਹੈ, ਜਿਸ ਕਰਕੇ ਪ੍ਰਚਾਰ ਕੀਤਾ ਜਾਂਦਾ ਹੈ, ਉਹ ਬਾਖੂਬੀ ਨਿਭਾਈ ਹੈ। ਨਹੀਂ ਤੇ ਤੜਥੱਲੀ ਮੱਚ ਜਾਂਦੀ ਹੈ, ਉਥਲ ਪੁੱਥਲ ਮੱਚ ਜਾਂਦੀ ਹੈ, ਐਂਗਜ਼ਾਇਟੀ ਹੋ ਜਾਂਦੀ ਹੈ, ਫਰਸਟ੍ਰੇਟ ਹੋ ਜਾਂਦੇ ਨੇ ਪ੍ਰਬੰਧਕ ਵੀ ਹੁਣ ਕੀ ਕਰੀਏ। ਪਰ ਇਹਨਾਂ ਨੇ ਬੜੇ ਟਿਕਾਅ ਨਾਲ, ਬੜੇ ਸਹਿਜ ਨਾਲ ਕੰਮ ਲਿਆ ਤੇ ਜਿਹੜਾ ਇਹ ਸਾਰਾ ਮਰਿਆਦਾ ਪੂਰੀ ਨਿਭਾਈ। ਇਸ ਕਰਕੇ ਇਹ ਪ੍ਰਬੰਧਕ ਵਧਾਈ ਦੇ ਪਾਤਰ ਹਨ, ਇਸ ਗੱਲੋਂ ਇਹਨਾਂ ਨੇ ਮਰਿਆਦਾ 'ਚ ਫਰਕ ਨਹੀਂ ਪੈਣ ਦਿੱਤਾ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜਿਸ ਕਰਕੇ ਮਹਾਂਪੁਰਖ ਜ਼ੋਰ ਲਾਉਂਦੇ ਰਹੇ, ਅੰਮ੍ਰਿਤ ਛਕੀਏ, ਸਿੰਘ ਸਜੀਏ। ਭਾਈ ਵੱਡਿਆਂ ਦੇ ਦੀਵਾਨ ਸੁਣੋ, ਚਾਰ ਦੀਵਾਨ ਲਾ ਦਿੰਦੇ ਸੀ ਕਈ ਵਾਰੀ ਮਨ ਦੀ ਸ਼ੁੱਧੀ ਤੇ, ਮਨ ਦੀ ਸ਼ੁੱਧਤਾ ਕਿਵੇਂ ਹੋਵੇ ਸੇਵਾ ਨਾਲ।
ਫਿਰ ਚਾਰ ਦੀਵਾਨ ਲਾ ਦਿੰਦੇ ਸੀ ਮਨ ਦੀ ਇਕਾਗਰਤਾ ਤੇ, ਕਿ ਮਨ ਇਕਾਗਰ ਕਿਵੇਂ ਕਰਨਾ ਹੈ। ਸੋ ਮਨ ਦੇ ਉੱਤੇ ਕੰਮ ਕਰਨਾ ਸਿੱਖੀਏ, ਅੰਤਰਮੁਖੀ ਹੋਈਏ। ਉਹਨਾਂ ਦੇ ਜਿੰਨੇ ਵੀ ਦੀਵਾਨ ਸੁਣੋਗੇ ਮਨ ਦੀ ਇਕਾਗਰਤਾ ਤੇ ਗੱਲ ਕਰਦੇ ਹਨ, ਮਨ ਦੀ ਸ਼ੁੱਧਤਾ ਤੇ ਗੱਲ ਕਰਦੇ ਹਨ। ਜੇ ਸੰਗੀ ਹੋਈਏ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖਾਂ ਦੇ ਤੇ ਮਨ ਮੈਲਾ ਹੀ ਲਈ ਫਿਰੀਏ, ਫਿਰ ਅਸੀਂ ਕਾਹਦੇ ਪ੍ਰੇਮੀ ਹੋਏ, ਕਾਹਦੇ ਸੰਗੀ ਹੋਏ? ਸੰਗੀ ਉਹ ਹੈ ਜਿਹੜਾ ਜੈਲਸ ਨਾ ਕਰੇ, ਈਰਖਾ ਨਾ ਕਰੇ, ਸਾੜਾ ਨਾ ਕਰੇ, ਮਨ ਸ਼ੁੱਧ ਕਰ ਲਵੇ, ਮਨ ਆਪਣਾ ਨਿਰਮਲ ਕਰੇ। ਜਿੰਨਾ ਮਨ ਨਿਰਮਲ ਹੁੰਦਾ ਜਾਏਗਾ ਓਨਾ ਟਿਕਦਾ ਜਾਏਗਾ, ਓਨਾ ਆਨੰਦ ਵਿੱਚ ਹੁੰਦਾ ਜਾਏਗਾ। ਸੋ ਕਿਸੇ ਵੱਲ ਵੇਖ ਕੇ ਸਾੜਾ, ਜੈਲਸ, ਈਰਖਾ ਦਾ ਭਾਵ ਮਨ ਵਿੱਚ ਨਾ ਲਿਆਈਏ ਤੇ ਆਪਣੇ ਆਪ ਨੂੰ ਗੁਰੂ ਸਾਹਿਬ ਜੀ ਦੇ ਇਹ ਬਚਨ ਸਿਖਾ ਕੇ ਕਿ ਜੋ ਤੁਧ ਭਾਵੈ ਸਾਈ ਭਲੀ ਕਾਰ, ਵਾਰ-ਵਾਰ ਇਹਨੂੰ ਪ੍ਰੇਰਣਾ ਦੇ ਕੇ ਟਿਕਾ ਕੇ ਰੱਖੀਏ। ਤੇ ਆਹ ਧਾਰਨਾ ਮੈਂ ਇੱਕ ਬੋਲ ਕੇ ਇਦਾਂ ਹੀ ਪੜ੍ਹਦਾ, ਤੁਸੀਂ ਨਾਲ ਬੋਲੋ ਸਾਰੇ। ਆਪਾਂ ਇਹ ਬਚਨ ਆਪਣੇ ਹਿਰਦੇ ਵਿੱਚ ਵਸਾਈਏ। ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਸਾਹਿਬ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਤੇਰਾ ਭਾਣਾ, ਮਿੱਠਾ ਲੱਗਦਾ, ਮਿੱਠਾ ਲੱਗ ਤੇਰਾ। ਬੀਬੀਆਂ ਬੋਲੋ, ਮਿੱਠਾ ਮਿੱਠਾ ਭਾਵੇ ਕਰਤਾਰ ਨੂੰ ਸੋਈ ਗੱਲ ਚੰਗੀ ਹੋਵੇ, ਭਾਵੇ ਕਰਤਾਰ ਨੂੰ ਸੋਈ ਗੱਲ ਚੰਗੀ ਹੋਵੇ, ਭਾਵੇ ਕਰਤਾਰ ਸੋਈ ਗੱਲ ਚੰਗੀ ਹੋਵੇ।
ਇਹ ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਇਹ ਲੱਗੀਆਂ, ਇਹ ਲੱਗੀਆਂ। ਓ ਬੇਦਰਦਾਂ ਨੂੰ ਕੀ ਲੱਗੀਆਂ ਵਾਲੇ ਜਾਣਦੇ, ਲੱਗੀਆਂ ਵਾਲੇ ਜਾਣਦੇ, ਬੇਦਰਦਾਂ ਨੂੰ ਇਹ ਲੱਗੀਆਂ ਵਾਲੇ ਜਾਣਦੇ, ਬੇਦਰਦਾਂ ਨੂੰ ਇਹ ਲੱਗੀਆਂ। ਇਹ ਵੇਖਣ ਤੋਂ ਪਹਿਲਾਂ ਨੀ ਮੈਨੂੰ ਮਾਰ ਦਿੰਦੀ ਤਕਦੀਰ, ਇਹ ਵੇਖਣ ਤੋਂ ਪਹਿਲਾਂ ਨੀ ਮੈਨੂੰ ਮਾਰ ਦਿੰਦੀ ਤਕਦੀਰ, ਇਹ ਵੇਖਣ ਤੋਂ ਪਹਿਲਾਂ ਨੀ ਮੈਨੂੰ ਮਾਰ ਦਿੰਦੀ ਤਕਦੀਰ, ਇਹ ਵੇਖਣ ਤੋਂ, ਇਹ ਵੇਖਣ ਤੋਂ। ਭਾਵੇ ਕਰਤਾਰ ਨੂੰ ਸੋਈ ਗੱਲ ਚੰਗੀ ਹੋਵੇ, ਭਾਵੇ ਕਰਤਾਰ ਨੂੰ ਸੋਈ ਗੱਲ ਚੰਗੀ ਜਾਣੋ, ਭਾਵੇ ਕਰਤਾਰ ਨੂੰ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਇਹਦੇ ਨਾਲ ਹੀ ਮਨ ਨੂੰ ਹੌਸਲਾ ਹੋਣਾ ਹੈ, ਧਰਵਾਸ ਹੋਣਾ ਹੈ। ਸਤਿਗੁਰੂ ਮਿਹਰ ਰੱਖਣ ਸਰਬ ਸਰਬ ਪ੍ਰਬੰਧਕਾਂ, ਸਰਬ ਸੰਗਤਾਂ ਦੇ ਉੱਤੇ। ਬਾਣੀ ਬਾਣੇ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਜਿਨ੍ਹਾਂ ਦਾ ਸਥਾਨ ਹੈ ਉਹਨਾਂ ਨੇ ਕਿਰਪਾ ਕਰਕੇ ਆਪੇ ਚਲਾਉਂਦੇ ਰਹਿਣਾ ਹੈ, ਉਹਨਾਂ ਨੂੰ ਫਿਕਰ ਹੈ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਮੇਰੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭਾਈ।